ਅਜਿਹੀ ਸਹੀ ਚਾਲ ਚੱਲੋ ਜਿਹੜੀ ਪ੍ਰਭੂ ਨੂੰ ਹਰ ਤਰ੍ਹਾਂ ਚੰਗੀ ਲੱਗੇ ਅਤੇ ਹਰੇਕ ਭਲੇ ਕੰਮ ਵਿੱਚ ਫਲਦੇ ਰਹੋ ਅਤੇ ਪਰਮੇਸ਼ਰ ਦੀ ਪਹਿਚਾਣ ਵਿੱਚ ਵਧਦੇ ਰਹੋ।
ਹਾਂ। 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 ਹਾਲੇਲੂਇਆ। ਕੀ ਕਹਿੰਦਾ? ਤੁਸੀਂ ਇਹੋ ਜਿਹੀ ਚਾਲ ਚੱਲੋ ਕਿ ਹਰੇਕ ਭਲਾ ਕੰਮ ਕਰਦੇ ਰਹੋ ਤੇ ਪਰਮੇਸ਼ਵਰ ਦੇ ਵਿੱਚ ਵਧਦੇ ਰਹੋ। ਬੋਲੋ ਹਾਲੇਲੂਇਆ। ਚਾਲ ਕਿੱਦਾਂ ਦੀ ਚੱਲਣੀ ਹੈ? ਅੱਛੀ ਚਾਲ ਚੱਲਣੀ ਹੈ। ਪਰਮੇਸ਼ਵਰ ਨਾਲ ਇੱਕ ਅੱਛਾ ਰਿਸ਼ਤਾ ਜੋੜਨਾ ਹੈ। ਕੀ ਜੋੜਨਾ ਹੈ? ਅੱਛਾ ਰਿਸ਼ਤਾ। ਬੋਲੋ ਹਾਲੇਲੂਇਆ। ਦੱਸਣਾ ਚਾਹੁੰਦਾ, ਜੇ ਜੇ ਸਾਡੇ ਚ ਭੈਣ ਭਾਈ ਦਾ, ਮੀਆਂ ਬੀਬੀ ਦਾ ਅੱਛਾ ਰਿਸ਼ਤਾ ਨਾ ਹੋਵੇ ਤੇ ਉਹ ਉਸ ਨੂੰ ਫਿਰ ਅਸੀਂ ਕਿਸ ਤਰ੍ਹਾਂ ਸਮਝਦੇ ਆ ਕਿ ਇਹ ਟੁੱਟ ਹੀ ਜਾਏ ਤੇ ਅੱਛੀ ਗੱਲ। ਬੋਲੋ ਹਾਲੇਲੂਇਆ। ਸਮਝ ਆਈ? ਇੱਕ ਬੁਰਾ ਤੇ ਇੱਕ ਅੱਛਾ, ਨਿਭਦੀ ਹੈ? ਨਹੀਂ। ਨਿਭੇਗੀ ਕਦੋਂ? ਜਦੋਂ ਦੋਨਾਂ ਤਰਫ ਅੱਛਾ ਹੋਏਗਾ, ਦੋਨਾਂ ਤਰਫ ਸਹੀ ਹੋਏਗਾ। ਬੋਲ ਹਾਲੇਲੂਇਆ। ਉਦੋਂ ਸਾਰੀ ਜ਼ਿੰਦਗੀ ਰਿਸ਼ਤੇ ਚੱਲ ਜਾਂਦੇ ਨੇ। ਬੋਲ ਹਾਲੇਲੂਇਆ। ਅੱਜ ਪਹਿਚਾਨੋ ਕਿ ਪਰਮੇਸ਼ਵਰ ਤੁਹਾਡੇ ਤੋਂ ਕੀ ਚਾਹੁੰਦਾ ਹੈ। ਪ੍ਰਭੂ ਚਾਹੁੰਦਾ ਹੈ ਕਿ ਤੁਸੀਂ ਅੱਛੀ ਨੀਤੀ ਨਾਲ ਮੈਨੂੰ ਗ੍ਰਹਿਣ ਕਰੋ, ਅੱਛੇ ਅੱਛੀ ਚਾਲ ਚੱਲ ਅੱਛਾ ਚਾਲ ਚੱਲਣ ਦੇ ਵਿੱਚ ਚੱਲੋ ਔਰ ਪ੍ਰਭੂ ਦੇ ਵਿੱਚ ਵਧਦੇ ਜਾਓ। ਕੀ ਕਰਦੇ ਜਾਓ?
ਵਧਦੇ।
ਵਧਦੇ ਜਾਓ। ਕਿਹਦੇ ਵਿੱਚ?
ਪ੍ਰਭੂ ਦੇ ਵਿੱਚ।
ਪ੍ਰਭੂ ਵਿੱਚ। ਬੋਲੋ ਹਾਲੇਲੂਇਆ।
ਹਾਲੇਲੂਇਆ।
ਖੁਸ਼ ਹੋਏ ਵਚਨਾਂ ਨੂੰ ਖੁਸ਼ ਦੇ ਹਾਲੇਲੂਇਆ ਬੋਲਿਆ ਕਰੋ।
ਹਾਲੇਲੂਇਆ।
ਕਮਾਲ ਹੈ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ। ਸਮਝ ਆ ਰਿਹਾ ਇਸ ਵਚਨ ਨੂੰ? ਤਾਂ ਖੁਦਾ ਤੁਹਾਨੂੰ ਬਰਕਤ ਦੇ। ਆਈਏ, ਅਗਲੇ ਵਚਨ ਨੂੰ ਪੜਾਂਗੇ। ਪੜਨਾ।
ਤੁਸੀਂ ਵਿਸ਼ਵਾਸ ਦੀ ਨੀਂਹ ਉੱਤੇ ਕਾਇਮ ਅਤੇ ਪੱਕੇ ਬਣੋ ਅਤੇ ਉਸ ਖੁਸ਼ਖਬਰੀ ਦੀ ਆਸ ਤੋਂ ਜਿਹੜੀ ਤੁਸੀਂ ਸੁਣੀ ਸੀ, ਉਸ ਤੋਂ ਪਿੱਛੇ ਨਾ ਹੋਵੋ, ਜਿਸ ਦਾ ਪ੍ਰਕਾਸ਼ ਆਕਾਸ਼ ਦੀ ਹੇਠਲੀ ਸਾਰੀ ਸ੍ਰਿਸ਼ਟੀ ਵਿੱਚ ਕੀਤਾ ਗਿਆ।
ਹਾਂ। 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 ਹਾਲੇਲੂਇਆ। ਕੀ ਕਹਿੰਦਾ ਹੈ ਪੌਲਸ? ਕੀ ਲਿਖਦਾ ਹੈ? ਤੁਸੀਂ ਉਸ ਤੇ ਵਿਸ਼ਵਾਸ ਰੱਖੋ ਜਿਹੜਾ ਪ੍ਰਚਾਰ ਤੁਹਾਨੂੰ ਸੁਣਾਇਆ ਗਿਆ। ਸਮਝ ਆਈ ਅਜ਼ੀਜ਼ੋ? ਦੱਸਣਾ ਚਾਹੁੰਦਾ ਕਿਹੜਾ ਪ੍ਰਚਾਰ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਸੁਣਿਆ, ਜਦੋਂ ਤੁਸੀਂ ਪਹਿਲੀ ਵਾਰ ਪਰਮੇਸ਼ਵਰ ਤੇ ਵਿਸ਼ਵਾਸ ਕੀਤਾ ਔਰ ਕਿਹੋ ਜਿਹਾ ਪ੍ਰਚਾਰ ਸੁਣਿਆ? ਇਹ ਪ੍ਰਚਾਰ ਸੁਣਿਆ ਕਿ ਪਰਮੇਸ਼ਵਰ ਨੇ ਕਿਹਾ ਕਿ ਪਾਪ ਕਰੋ? ਇਹ ਪ੍ਰਚਾਰ ਸੁਣਿਆ ਕਿ ਪਰਮੇਸ਼ਵਰ ਕਹਿੰਦਾ ਪਾਪ ਨੂੰ ਤਿਆਗ ਦਿਓ? ਬੋਲ ਹਾਲੇਲੂਇਆ। ਕਿਹੜੇ ਪ੍ਰਚਾਰ ਨੂੰ ਸੁਣਿਆ ਹੈ? ਇਸ ਪ੍ਰਚਾਰ ਨੂੰ ਸੁਣੋ, ਕਹਿੰਦਾ ਖੁਸ਼ਖਬਰੀ ਦਾ ਪ੍ਰਚਾਰ, ਤੇ ਪ੍ਰਭੂ ਦੇ ਵਿੱਚ ਵਧਦੇ ਜਾਓ। ਬੋਲ ਹਾਲੇਲੂਇਆ।
ਹਾਲੇਲੂਇਆ।
ਸਮਝ ਆਈ? ਪ੍ਰਭੂ ਦੇ ਵਿੱਚ ਵਧਦੇ ਜਾਓ। ਇੱਕ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਤੁਸੀਂ ਪ੍ਰਭੂ ਚ ਆ ਜਾਂਦੇ ਹੋ ਤੇ ਬਹੁਤ ਸਾਰੇ ਸਤਾਉਂਦੇ ਵੀ ਆ, ਬਹੁਤ ਸਾਰੇ ਤੁਹਾਡਾ ਮਜ਼ਾਕ ਵੀ ਉਡਾਉਂਦੇ ਆ, ਪਰ ਮੈਂ ਦੱਸਣਾ ਚਾਹੁੰਦਾ, ਜੋ ਕਰਦਾ ਉਹ ਕਰੀ ਜਾਏ, ਪਰ ਤੁਸੀਂ ਪ੍ਰਭੂ ਵੱਲ ਧਿਆਨ ਕਰਨਾ ਹੈ।
ਹਾਲੇਲੂਇਆ।
ਕਿਸ ਦੇ ਵੱਲ? ਪਰਮੇਸ਼ਵਰ ਵੱਲ। ਵਾਪਸ ਨਹੀਂ ਦੇਖਣਾ। ਕੋਈ ਕੋਈ ਮੇਰਾ ਮਜ਼ਾਕ ਉਡਾਉਂਦਾ ਹੈ, ਕੋਈ ਮੈਨੂੰ ਕੁਝ ਕਹਿੰਦਾ ਹੈ, ਵਾਪਸ ਨਹੀਂ ਦੇਖਣਾ। ਫਿਰ ਪ੍ਰਭੂ ਦੇ ਵਿੱਚ ਚੱਲਣਾ ਸਾਡਾ ਸਫਲਤਾ ਹੈ। ਫਿਰ ਅਸੀਂ ਠੋਕਰ ਨਹੀਂ ਖਾਵਾਂਗੇ। ਪਰਮੇਸ਼ਵਰ ਸਾਨੂੰ ਰਾਸਤੇ ਦਿਖਾਏਗਾ ਔਰ ਉਸ ਰਾਸਤਿਆਂ ਤੇ ਚੱਲਦੇ ਜਾਵਾਂਗੇ। ਬੋਲ ਹਾਲੇਲੂਇਆ। ਕੀ ਕਹਿੰਦਾ ਹੈ? ਪ੍ਰਭੂ ਦੇ ਵਿੱਚ ਵਧਦੇ ਜਾਓ। ਬੋਲ ਹਾਲੇਲੂਇਆ। ਔਰ ਜੜ ਨੂੰ ਕੀ ਕਰਨਾ ਹੈ? ਫੜਨਾ ਹੈ ਔਰ ਮਜ਼ਬੂਤ ਕਰਨਾ ਹੈ। ਬੋਲ ਹਾਲੇਲੂਇਆ। ਸਮਝ ਆਈ? ਜੜ ਨੂੰ ਕੀ ਕਰਨਾ ਹੈ? ਮਜ਼ਬੂਤ ਕਰਨਾ ਹੈ। ਕੋਈ ਸਾਨੂੰ ਆਣ ਕੇ ਕਹਿੰਦਾ ਇੱਥੇ ਆ ਹੁੰਦਾ ਹੈ, ਤਾਂ ਆਪਣੀ ਜੜ ਨੂੰ ਕੀ ਕਰੋ? ਮਜ਼ਬੂਤ ਕਰੋ ਕਿ ਪਰਮੇਸ਼ਵਰ ਮੇਰੇ ਨਾਲ ਵੀ ਕਰ ਸਕਦਾ ਹੈ। ਬੋਲ ਹਾਲੇਲੂਇਆ। ਮੱਤੀ ਛੇ ਛੇ ਯਾਦ ਰੱਖਿਆ ਕਰੋ। ਜਦੋਂ ਅਸੀਂ ਦੁਖੀ ਹੁੰਨੇ ਆ, ਅਸੀਂ ਚਾਹੇ ਸੁੱਖ ਚ ਹੁੰਨੇ ਆ, ਤੇ ਪ੍ਰਭੂ ਦੇ ਨਾਲ ਪ੍ਰਾਰਥਨਾ ਕਰਿਆ ਕਰੋ, ਉਦੋਂ ਬੈਠਿਆ ਕਰੋ, ਗੱਲਬਾਤ ਕਰਿਆ ਕਰੋ ਕਿ ਪਰਮੇਸ਼ਵਰ, ਅੱਜ ਮੈਂ ਤੇਰੇ ਵਿੱਚ ਬੈਠੀ, ਅੱਜ ਮੈਂ ਤੇਰੇ ਵਿੱਚ ਬੈਠਾ, ਮੇਰਾ ਆ ਮਸਲਾ ਹੈ ਔਰ ਮੇਰਾ ਇਹ ਕੰਮ ਹੈ, ਮੈਂ ਪ੍ਰਾਰਥਨਾ ਕਰਦਾ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੇਰੇ ਨਾਮ 'ਚ ਹੋਵੇ। ਤਾਂ ਪਰਮੇਸ਼ਵਰ ਉਹਦਾ ਕੀ ਦੇਗਾ? ਉੱਤਰ ਦੇਗਾ। ਬੋਲ ਹਾਲੇਲੂਇਆ। ਦਿੰਦਾ ਵੀ ਹੈ ਇਸ ਤੋਂ ਉੱਤਰ। ਕੀ ਕਰਦਾ ਹੈ ਇਹ ਉੱਤਰ? ਦਿੰਦਾ ਵੀ ਆ। ਮੈਂ ਇੱਕ ਗੱਲ ਰਾਤ ਦੀ ਤੁਹਾਨੂੰ ਦੱਸਣਾ ਚਾਹੁੰਦਾ। ਬੋਲ ਹਾਲੇਲੂਇਆ। ਰਾਤ ਇੱਕ ਔਰਤ ਮਿਲੀ ਮੈਨੂੰ ਔਰ ਉਸ ਨੂੰ ਮੈਂ ਫਿਰ ਦੁਬਾਰਾ ਮਿਲਿਆ, ਮੀਟਿੰਗ ਤੋਂ ਬਾਅਦ ਵੀ ਮਿਲਿਆ ਔਰ ਉਸ ਨੂੰ ਕਿਹਾ ਤੂੰ ਆਣਾ। ਤਾਂ ਬਾਅਦ ਦੇ ਵਿੱਚ ਖੁਦਾ ਦੀ ਆਤਮਾ ਨੇ ਕਿਹਾ ਇਹਨੇ ਨਹੀਂ ਆਉਣਾ। ਔਰ ਮੈਂ ਜਾ ਕੇ ਵਾਪਸ ਫਿਰ ਕਿਹਾ ਕਿਹਾ ਮੈਂ ਕਿਹਾ ਭੈਣੇ ਤੂੰ ਆਉਣਾ ਹੀ ਨਹੀਂ ਹੈ। ਕਹਿੰਦੀ ਨਹੀਂ ਭਾਜੀ, ਤੇ ਆਈ ਵੀ ਨਹੀਂ। ਬੋਲ ਹਾਲੇਲੂਇਆ। ਸਮਝ ਆਈ? ਇਹ ਹੈ ਖੁਦਾ। ਦੱਸ ਕੇ ਵੀ ਮੈਂ ਹੀ ਆਇਆ। ਬੋਲ ਹਾਲੇਲੂਇਆ। ਤਾਂ ਜੋ ਖੁਦਾ ਕਰਦਾ ਹੈ ਉਹ ਇਨਸਾਨ ਨਹੀਂ ਕਰ ਸਕਦਾ। ਬੋਲ ਹਾਲੇਲੂਇਆ। ਉਹ ਮੈਂ ਤੇ ਤੂੰ ਨਹੀਂ ਕਰ ਸਕਦੇ। ਬੋਲ ਹਾਲੇਲੂਇਆ। ਪਰਮੇਸ਼ਵਰ ਕਹਿੰਦਾ ਨਿਹਚਾ ਤੇ ਵਿਸ਼ਵਾਸ। ਸਮਝ ਆਈ? ਤੇਰਾ ਨਿਹਚਾ ਇਸ ਧਰਤੀ ਦੇ ਉੱਤੇ ਰੱਖਿਆ ਤੇ ਪਰਮੇਸ਼ਵਰ ਸਵਰਗ ਚ ਦੇਖਦਾ ਹੈ। ਬੋਲ ਹਾਲੇਲੂਇਆ। ਸਮਝ ਆਈ? ਪਰਮੇਸ਼ਵਰ ਸਵਰਗ ਚ ਦੇਖਦਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਸਮਝ ਆਈ? ਮੈਂ ਕਈ ਵਾਰ ਦੱਸਿਆ ਸਾਨੂੰ ਭੀੜਾਂ ਦੀ ਜ਼ਰੂਰਤ ਨਹੀਂ ਹੈ।
ਨਹੀਂ ਹੈ।
ਕਿਉਂ? ਕਿਉਂਕਿ ਪਰਮੇਸ਼ਵਰ ਦੇ ਕਲਾਮ 'ਚ ਹੀ ਲਿਖਿਆ ਦੋ ਜਾਂ ਤਿੰਨ। ਮੇਰੇ ਸਫਲਤਾ ਪੂਰਵ ਦੋ ਜਾਂ ਤਿੰਨ ਨਾਲ ਵੀ ਹੈ। ਬੋਲ ਹਾਲੇਲੂਇਆ। ਸਮਝ ਆਈ? ਉਹਦੇ ਕਲਾਮ 'ਚ ਲਿਖਿਆ, ਕਹਿੰਦਾ ਇੱਕ ਵੀ ਰੂਹ ਧਰਤੀ ਤੇ ਬਚਾਈ ਜਾਏ ਤੇ ਸਵਰਗ ਦੇ ਵਿੱਚ ਖੁਸ਼ੀ ਤੇ ਆਨੰਦ ਹੁੰਦਾ ਹੈ। ਕੀ ਹੁੰਦਾ ਹੈ? ਆਨੰਦ ਹੁੰਦਾ ਹੈ। ਅਸੀਂ ਤਾਂ ਇੱਕ ਤੋਂ ਦੋ ਤੋਂ ਵੀ ਜ਼ਿਆਦਾ ਹਾਂ। ਬੋਲ ਹਾਲੇਲੂਇਆ। ਫਿਰ ਪਰਮੇਸ਼ਵਰ ਸਾਡਾ ਸਾਡੇ ਲਈ ਆਨੰਦ ਨਹੀਂ ਕਰੇਗਾ? ਤਾਂ ਅਸੀਂ ਜੋ ਇਸ ਗੱਲ ਨੂੰ ਸਮਝਣਾ। ਬੋਲ ਹਾਲੇਲੂਇਆ। ਤਾਂ ਕੀ ਹੋਣਾ ਹੈ? ਤਗੜੇ ਹੋਣਾ ਹੈ, ਮਜ਼ਬੂਤ ਹੋਣਾ ਹੈ ਔਰ ਜੜ ਪੱਕੀ ਕਰਨੀ ਹੈ ਕਿ ਸਾਨੂੰ ਕੋਈ ਹਿਲਾ ਨਾ ਸਕੇ। ਬੋਲ ਹਾਲੇਲੂਇਆ।